ਰ ਕੀਤੇ ਗਿਆ ਅਭਾਜ ਫੰਕਸ਼ਨ ਵਾਲਾ ਕਿਵੇਂ ਦੇਖਦੇ ਜੋ ਕੀ ਨੌਜਵਾਨਾਂ ਚ ਕਿਉਂਕਿ ਕਾਫੀ ਗੈਰ ਰਿਡ ਨਹੀਂ ਆ ਰਹੇ 205 ਦੇ ਕਰੀਬ ਜਿਹੜੇ ਪੈਂਡੀਆਂ ਦੇ ਵਾਪਸ ਆ ਰਹੇ ਦੇਖੋ ਮੈਂ ਤਾਂ ਪਹਿਲਾਂ ਤੇ ਮੈਂ ਇਸ ਗੱਲ ਦਾ ਮਤਈਆ ਕਿ ਕਿਸੇ ਬੰਦੇ ਨੂੰ ਗੈਰ ਕਾਨੂੰਨੀ ਟੰਗਾ ਦੇ ਨਾਲ ਬਾਤ ਨਹੀਂ ਜਾਂਦੀ ਮੈਂ ਇਹਨਾਂ ਦਾ ਹੀ ਮਿਨਿਸਟਰਾਂ ਵਿੱਚ ਕਈ ਸੈਮੀਨਾਰਾਂ ਦੇ ਵਿੱਚ ਬੋਲਿਆ ਕਈ ਕੁਝ ਸਰਕਾਰਾਂ ਦੀਆਂ ਇੰਗੀਆਂ ਪਾਲਿਸੀ ਨੇ ਅੱਜ ਕੱਲ ਜਿਹੜਾ ਬੱਚਾ ਪੜਿਆ ਲਿਖਿਆ ਗਲੋਬਲਾਈਜੇਸ਼ਨ ਦਾ ਜੋਗਿਆ ਪੂਰੀ ਦੁਨੀਆ ਦਰਵਾਜ਼ੇ ਖੋਲ ਕੇ ਬੈਠਿਆ ਵੀ ਪੜਿਆ ਲਿਖਿਆ ਬੰਦਾ ਹੋਵੇ ਪਹਿਲਾਂ ਤਾਂ ਬਲੋ ਇਹ ਇਹ ਪਲਤੇ ਜਿਹੜਾ ਕੋਈ ਬੰਦਾ ਸਮੁੰਦਰਾਂ ਦੇ ਵਿੱਚੋਂ ਤਰ ਕੇ ਜਾਂਦਾ ਬਾਰਡਰ ਟੱਪ ਕੇ ਜਾਂਦਾ ਦੂਜੀ ਗੱਲ ਇਹ ਆ ਕਿ ਜਿਹੜੇ ਚਲੇ ਗਏ ਮੈਂ ਤਾਂ ਬਲੋ ਇਹ ਮੈਂ ਤੇਨ ਗਵਰਨਮੈਂਟ ਨੂੰ ਕਹੂੰਗਾ ਕਿ ਤੁਸੀਂ ਠੀਕ ਅੱਗੇ ਤੋਂ ਬੰਦ ਕਰ ਦੋ ਪਰ ਜਿਹੜੇ ਬੰਦੇ ਆਏ ਆ ਰੈਡੀ ਇਹਨਾਂ ਬੰਦਿਆਂ ਨੂੰ ਉੱਥੇ ਸੈਟਲ ਕਰਨਾ ਚਾਹੀਦਾ ਉਹ ਇਹਨਾਂ ਨੂੰ ਪੇਪਰ ਦੇਣੇ ਪੈਗੇ ਮੈਂ ਇਹ ਗੱਲ ਦੇ ਵਿੱਚ ਹੱਥ ਤੇ ਮੈਂ ਤਾਂ ਕੱਲ ਅਗਲੇ ਹfte ਸ਼ਾਇਦ ਵਿਦੇਸ਼ ਮੰਤਰੀ ਦਾ ਟਾਈਮ ਮਿਲ ਜੇ ਯਾਦਾ ਵਿਦੇਸ਼ਵੰਤੀ ਦਾ ਤੂੰ ਕਿਉਂਕਿ ਸਿੱਧਾ ਕੁਝ ਕਹਿ ਨਹੀਂ ਸਕਦੇ ਸਟ੍ਰੇਟ ਗਵਰਨਰ ਤੇ ਮੈਂ ਜਿਹੜੀਆਂ ਜੇਲਾਂ ਦੇ ਵਿੱਚ ਘੱਲਣ ਦੇ ਉੱਤੇ ਵੀ ਆਪਣੇ ਬੰਦੇ ਜ਼ਿਆਦੇ ਪੰਜਾਬ ਵਾਲਿਆਂ ਦੇ ਮੈਂ ਤੋ ਗੱਲ ਚ ਵੀ ਜੇਲ੍ਹ ਚ ਬਿਲਕੁਲ ਨਹੀਂ ਭੇਜਣਾ ਚਾਹੀਦਾ ਬੰਦੇ ਨੂੰ ਤੇ ਤਦ ਨੂੰ ਠੀਕ ਹੈ ਮਜਬੂਰੀ ਹੈ ਤੇ ਰਿਪੋਰਟ ਕਰ ਦੋ ਉਹਨੂੰ ਬਸ ਬੰਦੇ ਨੂੰ ਜੇਲ੍ਹ ਤੋਂ ਸੁੱਟ ਕੇ ਮਾਰਨਾ ਉਦੋਂ ਬਹੁਤ ਖਤਰਨਾਕ ਜੇਲਾਂ ਨੇ ਜਿਹੜੀਆਂ ਜਿੰਨਾਂ ਦੀ ਉਹ ਗੱਲ ਕਰਦੇ ਮੈਂ ਕਦੀ ਜੇਲਾਂ ਆਂ ਬੰਦੇ ਨੇ ਵੇਖਿਆ ਨਹੀਂ ਬਹੁਤ ਖਤਰਨਾਕ ਜੇਲਾਂ ਨੇ ਉਹ ਇਦਾਂ ਦੀ ਜੇਲਾਂ ਨਹੀਂ ਜਿੱਦਾਂ ਸਾਡੀਆਂ ਪੰਜਾਬ ਆਗਿਆ ਉੱਥੇ ਤੇ ਮਤਲਬ ਬੰਦੇ ਨੂੰ ਦੋ ਦੋ ਸਤ ਸੂਤ ਦੀ ਨਹੀਂ ਦਿੱਸਦਾ ਨੇ ਦੇ ਜੀ ਦੇਦਾ ਬੰਦਾ ਵੀ ਕਿੱਥੇ ਸੂਤ ਚੜਿਆ ਕਿੱਥੇ ਨਹੀਂ ਚੜਿਆ ਇਸ ਕਰਕੇ ਮਤਲਬ ਜਿਹੜਾ ਢੰਗ ਅਮਰੀਕਾ ਦੇ ਬਣਾਇਆ ਉਹ ਗਲਤ ਆ ਮਤਲਬ ਇੱਕ ਕੁਕ ਢੰਗ ਥੋੜਾ ਕੇ ਪਹਿਲਾਂ ਤਾਂ ਤੁਸੀਂ ਸੱਦੀ ਜੋ ਕੰਮ ਕਰਾਈ ਜੋ ਲੋਕਾਂ ਨੂੰ ਲੋਕਾਂ ਨੂੰ ਲੋਕਾਂ ਦੇ ਚੋਕੇ ਦੇ ਜਾਂਦਾ ਆਪਣੀ ਪੋਜ਼ਿਟਿਵ ਮੈਟਰੀਅਲ ਤੇ ਕਰ ਦੋ ਪਹਿਲੇ ਕਰੋ ਹੋਰ ਤੁਸੀਂ ਪਹਿਲਾਂ ਤਾਂ ਅਗਲੇ ਨੂੰ ਕਦੀ ਕੋਈ ਗਰੀਬ ਕਰ ਦੇਦੇ ਤੇ ਕਦੀ ਵਰਤ ਪਰ ਵਰ ਦੇ ਦਿੰਦੇ ਹੋ ਹੁਣ ਚੁੱਕ ਕੇ ਤੁਸੀਂ ਕਿਧਰ ਚਲੋ ਜੀ ਰਿਪੋਰਟ ਹੋ ਗਿਆ ਜੀ ਚਲੋ ਜੀ ਉਹਨਾਂ ਨੂੰ ਜੇਲ੍ਹਾਂ ਵਿੱਚ ਸੁੱਟ ਦਿਓ ਜੀ ਉਹ 트럼ਪ ਵੀ ਕਾਲੀ ਕਰਦੇ ਜਿੱਦਾਂ ਦੀ ਉਹਦਾ ਵਿਰੋਧ ਵੀ ਹੋ ਰਿਹਾ ਵਰਲਡ ਦੇ ਵਿੱਚ ਬੜੇ ਕੰਟਰੀ ਜਿਹੜੇ ਅਸੀਂ ਸਟੇਟਮੈਂਟ ਉਹਨਾਂ ਵਾਪਸ ਵੀ ਲਈਆਂ ਆਪਣੀਆਂ ਉਹ ਲੈਣੀਆਂ ਪੈਣਗੇ ਉਹਨਾਂ ਅਮਰੀਕਾ ਇਦਾਂ ਦਾ ਕੰਟਰੀ ਆ ਉੱਥੋਂ ਜਿਹੜਾ ਕੋਰਟਾਂ ਦੇ ਕੋਲ ਬੜੀਆਂ ਪਾਵਰਾਂ ਵਾਜੋ ਉੱਥੋਂ ਦੀ ਸੁਪਰੀਮ ਕੋਰਟ ਜਿਹੜੀ ਬੜੀ ਪਾਵਰਫੁਲ ਹੈ ਠੀਕ ਹੈ ਰਾਸਪਤੀ ਸਾਹਿਬ ਕੋ ਵੀ ਬੜੀਆਂ ਪਾਵਰਾਂ ਆ ਪਰ ਉੱਥੇ ਐ ਨਹੀਂ ਹੈ ਇੰਡੀਆ ਵਰਗੀ ਹੈ ਮੋਦੀ ਆ ਕੰਮ ਨਹੀਂ ਵੀ ਉੱਥੇ ਧੱਕਾ ਹੋ ਜੂਗਾ ਹਾਂ ਹਾਂ ਉੱਥੇ ਕੋਟਾਂ ਗਾੜੀ ਖੜ੍ਹ ਜਾਂਦੀ ਨਹੀਂ ਚਟਾਨ ਦੀ ਤਰ੍ਹਾਂ ਮੇਰ ਕਮਨਾਂ ਤੋ ਮੈਂ ਤਾਂ ਬੋਲੇ ਚੰਦਾ ਦਿਖਾ ਦਿਆ ਪੰਜਾਬ ਦਾ ਕਿੰਨੇ ਬੱਚੇ ਆ ਰਹੇ ਆ ਪੰਜਾਬ ਦੇ ਮੈਂ ਕਿਹਾ 200 ਕੋਸ਼ੇ ਵਿੱਚ 205 205 ਦੇ ਇਹ ਤਾਂ ਦਿਖਾਤੀ ਕਿਹਾ ਜਾ ਸਕਦਾ ਪਰ ਮੈਂ ਜੀ ਸਰਕਾਰ ਨੂੰ ਉੱਥੇ ਬੇਨਤੀ ਹੈ ਕਿ ਜਿਹੜੇ ਆ ਗਏ ਆ ਅੱਗੇ ਤੋਂ ਬੰਦ ਕਰ ਦਿਓ ਬਸ ਪੰਜਾਬ ਦੇ ਜਿਹੜੇ ਏਜੰਟ ਗਲਤ ਤਰੀਕੇ ਨਾਲ ਭੇਜ ਰਹੇ ਆ ਨੌਜਵਾਨਾਂ ਨੂੰ ਪਹਿਲਾਂ ਕਾਰਕਰੀ ਦੀ ਯਾਰੀ ਘਟਾ ਦੇਖੋ ਆਪਾਂ ਨੇ ਪਹਿਲਾਂ ਵੀ ਤਾਰਦਾ ਕੀਤੀ ਹੁਣ ਵੀ ਏਜੰਟਾਂ ਦੇ ਖਿਲਾਫ ਹੈ ਪਰ ਮੈਂ ਜੋ ਗੱਲ ਕਹਿ ਰਿਹਾ ਕਿ ਅੱਜ ਕੱਲ੍ਹ ਤਾਂ ਦੇ ਵਿੱਚ ਮੋਬਾਈਲ ਫੋਨ ਹੈ ਹਰ ਘਰ ਦੇ ਵਿੱਚ ਇੰਟਰਨੈਟ ਚੱਲਦਿਆ ਨੈੱਟ ਦੇ ਉੱਤੇ ਪੂਰੀ ਦੁਨੀਆ ਦੀ ਜਾਣਕਾਰੀ ਹੈ ਤੁਸੀਂ ਮੈਨੂੰ ਵੀ ਲੱਗਦਾ ਕਿ ਪੰਜਾਬ ਦਾ ਕੋਈ ਘਾਦੋਂ ਨਿੱਡਾ ਦਾ ਬੱਚਾ ਜਿੱਥੇ ਇੱਕ ਬੱਚਾ ਵੀ ਨਾ ਪੜਿਆ ਹੋਵੇ ਜਿਹੜਾ ਫੋਨ ਨਾਲ ਚਲਾ ਸਕਦਾ ਹੋ ਸਾਨੂੰ ਬਲੋ ਖੁਦ ਜਿਹੜੇ ਆ ਸਾਗੇ ਚੀਜ਼ਾਂ ਚੈੱਕ ਕਰਕੇ ਫਿਰ ਦੇਣੇ ਚਾਹੀਦੇ ਖੁਦ ਅਨਪਾੜੇ ਜੰਟਾ ਦੇ ਸੁਗੰਧਿਆ ਦੇ ਜਿਓਗ੍ਰਾਫੀ ਆ ਜਾਣੇ ਉਹ ਤੁਹਾਡੇ ਪੈਸੇ ਵੀ ਲੈ ਜਾਂਦੇ ਤੇ ਤੁਹਾਨੂੰ ਗਲਤ ਥਾਂਵਾਂ ਤੇ ਭੇਜ ਦਿੰਦੇ ਹੋ ਫਿਰ ਆਪਾਂ ਤੋਦੇ ਫਿਰਦੇ ਆ ਜੇ ਤੁਹਾਨੂੰ ਜਾਣਿਆ ਤਾਂ ਜਾ ਨੈੱਟ ਖੋਲੋ ਆਪਣਾ ਹੱਥ ਚੀਜ਼ ਉਹਦੇ ਉੱਤੇ ਅਮਰੀਕਨ ਜਿਹੜੀ ਇਮੀਗ੍ਰੇਸ਼ਨ ਉਹਦੇ ਬਾਰੇ ਪੜੋ ਕੈਨੇਡੀਅਨ ਬਾਰੇ ਪੜੋ ਆਸਟ੍ਰੇਲੀਆ ਬਾਰੇ ਪੜੋ ਲੀਗਲ ਤਰੀਕਾ ਲੀਗਲ ਤਰੀਕਾ ਦਾ ਜਾਓ ਜੇ ਆਪਾਂ ਆਪ ਗਲਤ ਰਸਤੇ ਪੈ ਜਾਂਦੇ ਆ ਸਰ ਫੇ ਤਾਂ ਕੋਦਤੀ ਆ ਪਰਮਾਤਵਾਈਆਂ ਬਚਾਵੇ ਸੋ ਮੈਂ ਤਾਂ ਕਹੂੰਗਾ ਕਿ ਜਿਹੜੇ ਬੰਦੇ ਉੱਥੇ ਗਏ ਉਹਨਾਂ ਦਾ ਭਲਾ ਹੋਣਾ ਚਾਹੀਦਾ ਮਾਦਾ ਸੱਚੇ ਬਾਦਸ਼ਾਹ ਤੋਂ ਜੇਲਾ ਚ ਨਾ ਭੇਜੇ ਉਹ ਮਤਲਬ ਸ਼ੋਕ ਸ਼ਾਂਤੀ ਦਾ ਰਹਿਣ ਉਦੋਂ ਉੱਥੋਂ ਦੀ ਸਰਕਾਰ ਨੂੰ ਹੁਣ ਉਹਨਾਂ ਨੂੰ ਕੰਮ ਦੇਣਾ ਚਾਹੀਦਾ ਹਾਂ ਅਮਰਤਨ ਗਵਰਨਮੈਂਟ ਨੂੰ ਕੰਮ ਦੇਣਾ ਚਾਹੀਦਾ ਹਾਂ ਅੱਗੇ ਤੋਂ ਆਪਣੀ ਪੋਲਿਸੀ ਬਣਾ ਦੇਣ ਭਾਈ ਕੇ ਨੂੰ ਅਤੇ ਵੜਨੀ ਦਾ ਠੀਕ ਹੈ ਕਰ ਲੈਣਾ ਪਰ ਜਿਹੜੇ ਬੰਦੇ ਉਥੇ ਚਲੇ ਗਏ ਆ ਢੰਗ ਬਿਲਕੁਲ ਟਰੰਪ ਦਾ ਕਰਤੇ ਜੇ ਸੱਤ ਤੂੰ ਹੀ ਚੋਕੇ ਉਹਨਾਂ ਜਾਜਾ ਦੇ ਲੱਦ ਦੋ ਜਾਂ ਚੋਕੇ ਜੇਲਾ ਸੁਰਦੋ ਇਹ ਚੀਜ਼ ਬਲੋ ਠੀਕ ਨੇ ਇਥੇ ਤੱਕ